ਹੈਲੋ ਜੀ, ਦੇਖੋ ਮੈਂ ਕਿੱਥੇ ਆ ਗਈ, ਮਿੰਨੀ ਕੈਨੇਡਾ ਲੱਗ ਰਿਹਾ ਨਾ, ਮਿੰਨੀ ਕੈਨੇਡਾ। ਮੈਂ ਆ ਗਈ ਹਾਂ ਮਿੰਨੀ ਕੈਨੇਡਾ। ਦੇਖੋ ਜੀ, ਇਹ ਆਪਣੇ ਕੋਲੇ ਆ। ਤੁਸੀਂ ਦੱਸੋ ਜੀ ਲੋਕੇਸ਼ਨ ਕਿੱਥੇ ਦੀ ਆ। ਤੇ ਬਹੁਤ ਦਿਨਾਂ ਬਾਅਦ ਅੱਜ ਮੈਂ ਇੱਥੇ ਆਈ ਹਾਂ, ਬਹੁਤ ਘੈਂਟ ਲੱਗ ਰਿਹਾ। ਦੁਨੀਆ ਦੇਖੋ ਆਪਣੇ ਬੱਚਿਆਂ ਨਾਲ, ਕਿਉਂਕਿ ਮੌਸਮ ਬਹੁਤ ਜ਼ਿਆਦਾ ਘੈਂਟ ਹੋਇਆ ਹੋਇਆ ਨਾ। ਦੇਖੋ ਜੀ, ਸ਼ਾਮ ਟਾਈਮ ਤਾਂ ਮਾਹੌਲ ਬਾਹਲਾ ਘੈਂਟ ਹੋ ਜਾਂਦਾ ਇੱਥੇ। ਤੇ ਦੇਖੋ, ਹੋ ਰਿਹਾ ਨਾ ਘੈਂਟ ਘੈਂਟ ਕੰਮ। ਤੁਸੀਂ ਸਾਰਿਆਂ ਨੇ ਲੋਕੇਸ਼ਨ ਦੱਸਣੀ ਆ ਇਹ ਵੀ ਕਿੱਥੇ ਦੀ ਆ, ਤੇ ਜੇ ਨਹੀਂ ਪਤਾ ਲੱਗਿਆ ਤਾਂ ਲੋਕੇਸ਼ਨ ਮੈਨੂੰ ਜ਼ਰੂਰ ਪੁੱਛ ਲਿਓ। ਦੇਖੋ, ਕਲਰ ਵੀ ਨਿਕਲਦੇ ਨੇ ਹੁਣ ਦੇਖੋ। ਤੇ ਭਾਈ ਜਿਹੜਾ ਮੇਰੇ ਵਰਗਾ ਗਾਉਣ ਵਾਲਾ ਬਣਿਆ ਵਾ। ਆਵਾਜ਼ ਤੁਹਾਨੂੰ ਸੁਣਦੀ ਹੈ ਨਾ, ਸਸਤੇ ਸਿੰਗਰ। ਹੁਣ ਦੇਖੋ ਜੀ ਤੁਸੀਂ ਇੱਧਰਲੇ ਪਾਸੇ ਤੋਂ, ਇਹ ਲੇਕ ਇੱਥੇ ਸੀ ਨਿਕਲਦੀ ਹੈ। ਦੇਖੋ ਜੀ, ਕਿੰਨਾ ਵਧੀਆ ਪਾਣੀ ਹੈ ਨਾ, ਨੀਲਾ ਨੀਲਾ ਪਾਣੀ। ਦੇਖੋ, ਲੱਗ ਰਿਹਾ ਨਾ ਘੈਂਟ ਘੈਂਟ। ਦੇਖੋ, ਹੁਣ ਦੇਖੋ ਤੁਸੀਂ ਨਜ਼ਦੀਕ ਤੋਂ ਪਾਣੀ, ਨੀਲਾ ਨੀਲਾ ਪਾਣੀ ਤੇ ਉੱਤੋਂ ਮੌਸਮ ਇੰਨਾ ਘੈਂਟ, ਉੱਤੋਂ ਵਿਊ ਇੰਨਾ ਵਧੀਆ। ਉਹ ਪਾਣੀ, ਮੌਸਮ ਬਾਹਲਾ ਘੈਂਟ ਹੋਇਆ ਹੋਇਆ। ਦੇਖੋ ਛੋਟੇ ਛੋਟੇ ਬੱਚੇ, ਮੈਂ ਜ਼ੂਮ ਕਰਕੇ ਦਿਖਾਉਂਦੀ ਤੁਹਾਨੂੰ। ਇਹ ਤੁਸੀਂ ਦੱਸਣਾ, ਜ਼ੂਮ ਜ਼ਿਆਦਾ ਹੋ ਗਿਆ, ਤੁਸੀਂ ਦੱਸਿਓ ਜੀ ਇਹ ਲੇਕ ਕਿੱਥੋਂ ਦੀ ਆ। ਦੇਖੋ। ਤੇ ਆਹ ਡੌਗੀ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਸ਼ਾਇਦ। ਦੇਖੋ, ਇਹ ਭਾਈ ਨਾ ਡੌਗੀ ਨੂੰ ਸ਼ਾਮ ਨੂੰ ਰੋਜ਼ ਘੁਮਾਉਣ ਆਉਂਦਾ ਵਾ। ਆ ਦੇਖੋ।
ਮਾਹੌਲ ਹੋਇਆ ਪਿਆ ਘੈਂਟ ਹੀ ਘੈਂਟ, ਨੰਬਰ 1 ਮਾਹੌਲ। ਆ ਭਾਈ ਸਕੂਟਰ ਤੇ ਹੀ ਲੈ ਆਏ ਆਪਣੇ ਘਰ ਵਾਲੀ ਨੂੰ। ਦੇਖੋ, ਇਹ ਅਗਲਾ ਆਪਦੇ ਘਰ ਵਾਲੀ ਨੂੰ ਸਕੂਟਰ ਤੇ ਲੈ ਕੇ ਆਇਆ ਘੁਮਾਉਣ। ਤੇ ਇੱਥੇ ਜੀ ਚਿਲੀਜ਼, ਬਰਗਰ ਵਗੈਰਾ ਸਾਰਾ ਕੁਝ। ਮੈਂ ਹੁਣ ਤੁਹਾਨੂੰ ਇਹਦਾ ਸਾਰਾ ਰਸਤਾ ਦਿਖਾ ਰਹੀ ਹਾਂ। ਇੱਥੇ ਦੇਖੋ ਸਿਕਿਉਰਿਟੀ ਐਂਡ ਮੌਸਮ ਵੀ ਘੈਂਟ ਆ, ਲੋਕੇਸ਼ਨ ਵੀ ਘੈਂਟ ਆ। ਤੇ ਸਾਰੇ ਦੇਖੋ ਇਧਰੋਂ। ਦੇਖੋ ਜੀ, ਇਹ ਹੈਗੀ ਚਿਲੀਜ਼ ਤੇ ਆਪਾਂ ਕਿੱਧਰੇ ਨੂੰ ਵੀ ਜਗ੍ਹਾ ਤੇ ਬਾਹਰ ਨਿਕਲ ਸਕਦੇ ਹਾਂ। ਇਹ ਹੈਗਾ ਜੀ ਕੈਨੇਡਾ ਦਾ ਬਾਹਰ ਜਾਣ ਦਾ ਰਾਹ। ਦੇਖੋ ਕਾਇਆ ਕਾਇਆ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਬਹੁਤ ਹੀ ਘੈਂਟ ਜਗ੍ਹਾ।
ਨਹੀਂ ਕੀਤਾ।
ਇਹ ਦੱਸੋ ਲਵ, ਇਹਦੇ ਬਾਰੇ ਤੁਸੀਂ ਸਾਰਿਆਂ ਨੇ ਦੱਸਣਾ, ਮੈਂ ਨਹੀਂ ਤੁਹਾਨੂੰ ਦੱਸਣਾ ਵੀ ਇੱਥੇ ਆ ਕੇ ਕੌਣ ਕੌਣ ਇਜ਼ਹਾਰ ਕਰ ਸਕਦਾ ਲਵ ਦਾ। ਦੇਖੋ ਜੀ, ਲੋਕ ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਲੈ ਕੇ ਘੁੰਮਣ ਫਿਰਨ ਆ ਰਹੇ ਨੇ। ਤੇ ਦੇਖੋ ਤੁਸੀਂ ਸਾਰੇ ਸਾਰੇ ਨਿਕ ਬੇਕਰਸ। ਸੋ ਬਾਏ ਬਾਏ ਜੀ, ਅੱਜ ਦਾ ਵਲੌਗ ਮੈਂ ਇਸੇ ਨਾਲ ਐਂਡ ਕਰਨ ਲੱਗੀ ਹਾਂ। ਦੇਖੋ ਕਿੰਨੀ ਘੈਂਟ ਲੋਕੇਸ਼ਨ ਤੇ। ਤੇ ਤੁਸੀਂ ਸਾਰੇ ਕਮੈਂਟਾਂ 'ਚ ਜ਼ਰੂਰ ਦੱਸਿਓ ਲੋਕੇਸ਼ਨ ਕਿੱਥੇ ਦੀ ਆ।